ਕੇਸ ਦੇ ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਔਰਤ ਵਿਰੋਧੀ ਮਾਨਸਿਕਤਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। We want justice. We want justice. We want justice.
Calcutta 'ਚ ਇੱਕ ਮਹਿਲਾ ਟ੍ਰੇਨੀ ਡਾਕਟਰ ਦੀ ਹੱਤਿਆ ਨੂੰ ਲੈ ਕੇ ਅੱਜ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਇੱਕ ਰੋਸ ਮਾਰਚ ਕੀਤਾ ਗਿਆ ਅਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਗਈ। ਸਾਡੇ ਨਾਲ ਕੁਝ ਸਟੂਡੈਂਟ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਅੱਜ ਸਟੂਡੈਂਟ ਯੂਨੀਅਨ ਵੱਲੋਂ ਅੱਜ ਰੋਸ ਮਾਰਚ ਕੱਢਿਆ ਗਿਆ, ਜਿਹੜੀ ਕਲਕੱਤਾ 'ਚ ਇੱਕ ਸ਼ਰਮਸਾਰ ਕੜੀ ਘਟਨਾ ਵਾਪਰੀ ਹੈਗੀ ਹੈ, ਟ੍ਰੇਨੀ ਡਾਕਟਰ ਦੀ ਜਿਹੜੀ ਹੱਤਿਆ ਕਰ ਦਿੱਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਇਹੀ ਕਹਿੰਦੇ ਹੈਗੇ ਕਿ ਜਿਹੜੀ ਇਹ ਘਟਨਾ ਵਾਪਰੀ ਹੈਗੀ, ਇਹ ਨਾ ਤਾਂ ਕੋਈ ਆਖਰੀ ਘਟਨਾ ਹੈਗੀ, ਠੀਕ ਹੈ, ਔਰ ਨਾ ਇਹ ਕੋਈ ਇਕਲੌਤੀ ਘਟਨਾ ਹੈ। ਪੂਰੇ ਦੇਸ਼ ਦੇ ਵਿੱਚ ਰੋਜ਼ਾਨਾ ਜਿਹੜੇ ਅੱਸੀ ਕੇਸ ਆ ਰੇਪ ਦੇ, ਉਹ ਫਾਈਲ ਹੁੰਦੇ ਹੈਗੇ। ਪਰ ਆ ਜਿਹੜੀ ਔਰਤਾਂ ਦੀ ਸੁਰੱਖਿਆ ਦਾ ਜਿਹੜਾ ਮਾਮਲਾ ਹੈਗਾ, ਇਹ ਨਾ ਤਾਂ ਕਦੇ ਪਹਿਲਾਂ ਕਿਸੇ ਸਰਕਾਰ ਨੇ ਹੱਲ ਕੀਤਾ ਔਰ ਨਾ ਹੀ ਇਹ ਹੁਣ ਕਰ ਰਹੇ ਹੈਗੇ। ਹੁਣ ਵੀ ਜਦੋਂ ਇਹ ਮਾਮਲਾ ਹੋਇਆ ਹੈਗਾ ਤਾਂ ਇਹਦੇ ਉੱਤੇ ਬੀਜੇਪੀ ਤੇ ਟੀਐਮਸੀ ਹਨਾ, ਮਮਤਾ ਬੈਨਰਜੀ ਤੇ ਮੋਦੀ ਜਿਹੜਾ ਹੈਗਾ, ਉਹ ਰਾਜਨੀਤੀ ਰਾਜਨੀਤੀ ਖੇਡਣ ਜਿਹੜਾ ਲੱਗੇ ਹੋਏ ਹੈਗੇ। ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਕਿ ਪੀੜਤਾਂ ਨੂੰ ਇਨਸਾਫ ਦੇਣ ਦੀ ਜਿਹੜੀ ਹੈਗੀ ਉਹ ਕਿਸੇ ਪਾਸੇ ਰਾਹ ਵਾਲੇ ਪਾਸੇ ਪੈਂਦੇ, ਪਰ ਇਹਦੇ ਤੇ ਕੋਈ ਵੀ ਸਰਕਾਰ ਆ ਜਿਹੜੀ ਉਹ ਉਸ ਤਰੀਕੇ ਨਾਲ ਜਿਹੜਾ ਕੰਮ ਹੈਗਾ ਉਹ ਨਹੀਂ ਕਰ ਰਹੀ ਹੈਗੀ। ਔਰਤਾਂ ਜਿਹੜੀਆਂ ਆਪਦੇ ਘਰਾਂ ਚੋਂ, ਨਾ ਤਾਂ ਉਹ ਘਰਾਂ 'ਚ ਸੁਰੱਖਿਅਤ ਨੇ, ਨਾ ਉਹ ਘਰਾਂ ਚੋਂ ਬਾਹਰ ਸੁਰੱਖਿਅਤ ਨੇ, ਨਾ ਉਹ ਪੜ੍ਹ ਲਿਖ ਕੇ ਸੁਰੱਖਿਅਤ ਨੇ, ਨਾ ਉਹ ਅਨਪੜ੍ਹ ਰਹਿ ਕੇ ਸੁਰੱਖਿਅਤ ਨੇ। ਤਾਂ ਔਰਤਾਂ ਦੀ ਸੁਰੱਖਿਆ ਜਿਹੜੀ ਹੈਗੀ ਉਹ ਇੱਕ ਵੱਡਾ ਮਸਲਾ ਹੈਗਾ ਹੈਗਾ ਲੋਕਾਂ ਦੀ ਜਿਹੜੀ ਔਰਤਾਂ ਦੇ ਵਿਰੋਧੀ ਜਿਹੜੀ ਮਾਨਸਿਕਤਾ ਹੈਗੀ, ਉਹਨੂੰ ਕਿਵੇਂ ਲੋਕਾਂ ਨੂੰ ਐਜੂਕੇਟ ਕੀਤਾ ਜਾਵੇ, ਕਿਵੇਂ ਲੋਕਾਂ ਨੂੰ ਸਿਖਾਇਆ ਜਾਵੇ ਕਿ ਔਰਤਾਂ ਦੀ ਇੱਜ਼ਤ ਕਰੀਦੀ ਹੁੰਦੀ ਆ, ਇਸ ਮਸਲੇ ਲਈ ਸਰਕਾਰਾਂ ਜਿਹੜੀਆਂ ਉਹ ਧਿਆਨ ਨਹੀਂ ਦਿੰਦੀਆਂ। ਸਰਕਾਰਾਂ ਸਗੋਂ ਜਿਹੜੀਆਂ ਹੈਗੀਆਂ ਉਹ ਦੋਸ਼ੀ ਹੈਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀਆਂ। ਪਿਛਲੇ ਦੋ ਹਜ਼ਾਰ ਬਾਈ ਦੀ ਪੰਦਰਾਂ ਅਗਸਤ ਨੂੰ ਜੋ ਬਿਲਕਿਸ ਬਾਨੋ ਦੇ ਨਾਲ ਜਿਨ੍ਹਾਂ ਨੇ ਰੇਪ ਕੀਤਾ, ਉਹਦਾ ਪੂਰਾ ਪਰਿਵਾਰ ਮਾਰ ਦਿੱਤਾ, ਉਹਨਾਂ ਨੂੰ ਸਜ਼ਾ ਕੀਤੀ ਸੁਪਰੀਮ ਕੋਰਟ ਨੇ, ਪਰ ਇਹਨਾਂ ਨੇ ਜਿਹੜਾ ਹੈਗਾ ਉਹਨਾਂ ਨੂੰ ਬੇਦੋਸ਼ੀ ਕਹਿ ਕੇ ਪੰਦਰਾਂ ਅਗਸਤ ਦੋ ਹਜ਼ਾਰ ਬਾਈ ਨੂੰ ਰਿਹਾ ਕਰ ਦਿੱਤਾ ਕਿ ਇਹ ਤਾਂ ਜਿਹੜੇ ਹੈਗੇ ਬਹੁਤ ਵਧੀਆ ਬੰਦੇ ਆ, ਬ੍ਰਾਹਮਣ ਤਾਂ ਰੇਪ ਕਰ ਹੀ ਨਹੀਂ ਸਕਦੇ ਜੀ, ਹਨਾ। ਤਾਂ ਇਸ ਤਰੀਕੇ ਦੀਆਂ ਜਿਹੜੀਆਂ ਘਟਨਾਵਾਂ ਹੁੰਦੀਆਂ, ਕਠੂਆ ਦੇ ਵਿੱਚ ਰੇਪ ਕੇਸ ਹੋਇਆ ਅੱਠ ਸਾਲ ਦੀ ਬੱਚੀ ਦੇ ਨਾਲ, ਬੀਜੇਪੀ ਦੇ ਬੰਦਿਆਂ ਨੇ ਰੇਪ ਕਰਨ ਵਾਲਿਆਂ ਦੇ ਪੱਖ ਦੇ ਵਿੱਚ ਜਿਹੜਾ ਮੁਜ਼ਾਹਰਾ ਕੀਤਾ ਹੈਗਾ ਹੈਗਾ। ਤਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਸਰਕਾਰ ਸ਼ਹਿ ਦੇਣ ਲੱਗ ਪੈਂਦੀ ਹੈ, ਜਦੋਂ ਬਲਾਤਕਾਰੀਆਂ ਨੂੰ ਪਰੋਲਾਂ ਮਿਲਣ ਲੱਗ ਪੈਂਦੀਆਂ, ਤਾਂ ਉਦੋਂ ਜਿਹੜਾ ਹੈਗਾ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕੇਸ ਕਰਨ ਵਾਲੇ ਬੰਦੇ ਹੈਗੇ ਉਹਨਾਂ ਨੂੰ ਬੜਾਵਾ ਮਿਲਦਾ ਹੈ।
ਸੈਂਟਰ ਗਵਰਨਮੈਂਟ ਨੇ ਸੀਬੀਆਈ ਦੀ ਜਾਂਚ ਦੀ ਵੀ ਜਿਹੜੀ ਸ਼ੁਰੂਆਤ ਕਰ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸੀਬੀਆਈ ਜਦੋਂ ਵੀ ਜਾਂਚ ਕਰਦੀ ਹੈਗੀ, ਪਹਿਲੀ ਗੱਲ ਤਾਂ ਇਹ ਹੈਗੀ ਕਿ ਇਹ ਜਾਂਚ ਲਮਕਾਉਂਦੇ ਹੈਗੇ, ਹਨਾ, ਤੇ ਇਹ ਜਾਂਚ ਕਿੱਥੇ ਕੁ ਜਾਂਦੀ ਆ। ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜਿਹੜਾ ਸੁਪਰੀਮ ਕੋਰਟ ਦੇ ਸਿਟਿੰਗ ਜੱਜ ਦੇ ਕੋਲੋਂ ਇੱਕ ਜਿਹੜਾ ਬੈਂਚ ਬਣਾਇਆ ਜਾਵੇ, ਉਹ ਉਹਨਾਂ ਵੱਲੋਂ ਇਨਕੁਆਇਰੀ ਹੈ ਜਿਹੜੀ ਉਹ ਕੀਤੀ ਜਾਵੇ, ਫਿਰ ਇਹਦੇ ਤੇ ਕੋਈ ਸਾਨੂੰ ਜਿਹੜਾ ਭਰੋਸਾ ਹੋਊਗਾ। ਸੀਬੀਆਈ ਜਾਂ ਹੋਰ ਸਾਰਾ ਕੁਛ ਆ, ਇਹਨਾਂ ਨੇ ਪੋਲਿਟਿਕਸ ਹੀ ਖੇਡਣੀ ਆ। ਸੀਬੀਆਈ, ਈਡੀ ਇਹ ਸਾਰੀਆਂ ਬੀਜੇਪੀ ਦੀਆਂ ਹੱਥ ਠੋਕੀਆਂ ਬਣ ਚੁੱਕੀਆਂ। ਇਹ ਪੂਰੇ ਦੇਸ਼ ਦੇ ਜਿਹੜੇ ਕੁਝ ਪ੍ਰੋਗਰੈਸਿਵ ਸੈਕਸ਼ਨ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈਗਾ।
ਅੱਛਾ ਬਾਈ ਜੀ, ਜੇ ਗੱਲ ਕਰੀਏ, ਦੇਖੋ ਦੇਸ਼ ਆਜ਼ਾਦ ਨੂੰ ਤਕਰੀਬਨ ਅਠੱਤਰ ਸਾਲ ਹੋ ਗਏ ਨੇ, ਪਰ ਹਜੇ ਤੱਕ ਲੇਡੀਜ਼ ਤੇ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਤੱਕ ਨਹੀਂ ਲੈ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ?
ਅਸੀਂ ਇਹਦਾ ਕਾਰਨ ਇਹ ਮੰਨਦੇ ਹਾਂ ਜੀ ਕਿ ਜਿਹੜੀ ਅਹ, ਪਿਤਰੀ ਸੱਤਾ ਹੈਗੀ ਹੈਗੀ, ਸਾਡਾ ਜਿਹੜਾ ਸਮਾਜ ਆ ਉਹ ਮਰਦ ਪ੍ਰਧਾਨ ਸਮਾਜ ਹੈਗਾ ਹੈਗਾ। ਇਹਦੇ ਵਿੱਚ ਔਰਤਾਂ ਨੂੰ ਜਿਹੜਾ ਉਹ ਦੂਜੇ ਦਰਜੇ ਦੀ ਨਾਗਰਿਕ ਸਮਝਿਆ ਜਾਂਦਾ ਹੈਗਾ, ਜਿਹਦੇ ਕਰਕੇ ਉਹਨੂੰ ਇਹ ਲੱਗਦਾ ਕਿ ਮੈਂ ਮਰਦ ਆਂ, ਮੇਰੀ ਚੱਲੂਗੀ, ਮੈਨੂੰ ਕੋਈ ਕੁੜੀ ਨਾ ਨਹੀਂ ਕਰ ਸਕਦੀ, ਮੈਂ ਕਿਸੇ ਕੁੜੀ ਨੂੰ ਚਾਹਾਂ ਛੇੜ ਸਕਦਾ, ਕਿਸੇ ਕੁੜੀ ਵੱਲ ਚਾਹਾਂ ਝਾਕ ਸਕਦਾ। ਇਹ ਜਿਹੜੀ ਔਰਤਾਂ ਦੇ ਵਿਰੁੱਧ ਜਿਹੜੀ ਪੂਰੀ ਮਾਨਸਿਕਤਾ ਹੈਗੀ, ਉਹ ਪਿਤਰੀ ਸੱਤਾ ਕਰਕੇ ਇੱਕ ਡਿਵੈਲਪ ਹੋਈ ਵੀ ਆ ਪੂਰੇ ਦੇਸ਼ ਦੇ ਵਿੱਚ। ਉਹ ਜਿਹੜੇ ਪੂਰੇ ਦੇਸ਼ ਦੇ ਮਰਦ ਆ, ਉਹਨਾਂ ਦੇ ਦਿਮਾਗਾਂ ਦੇ ਵਿੱਚ ਉਹ ਜਿੱਥੇ ਵੀ ਉਹ ਪਿਤਰੀ ਸੱਤਾ ਪਈ ਆ, ਉੱਥੇ ਇਸ ਤਰ੍ਹਾਂ ਦੇ ਵਿਚਾਰ ਪੈਦਾ ਹੁੰਦੇ ਆ ਕਿ ਔਰਤਾਂ ਨੂੰ ਅਸੀਂ ਵਰਤੀਏ, ਔਰਤਾਂ ਇੱਕ ਆਬਜੈਕਟ ਆ, ਜਦੋਂ ਜੀ ਚਾਹੋ ਵਰਤ ਲਓ ਇਹਨਾਂ ਨੂੰ। ਤਾਂ ਇਹ ਜਿਹੜੀ ਮਾਨਸਿਕਤਾ, ਇਹਦੇ ਖਿਲਾਫ ਕੰਮ ਕਰਨ ਦੀ ਲੋੜ ਆ ਸਮਾਜ ਦੇ ਵਿੱਚ। ਸਮਾਜ ਦਾ ਜਿਹੜਾ ਜਮਹੂਰੀਕਰਨ ਹੋਣਾ ਸੀ, ਉਹ ਨਹੀਂ ਹੋਇਆ ਹੈਗਾ ਹੈਗਾ। ਸੰਤਾਲੀ ਚ ਕਹਿ ਤਾਂ ਦਿੱਤਾ ਜਾਂਦਾ ਕਿ ਆਜ਼ਾਦੀ ਆਈ, ਪਰ ਆਜ਼ਾਦੀ ਦੇ ਨਾਲ ਜਮਹੂਰੀਕਰਨ ਹੋਣਾ ਚਾਹੀਦਾ ਸੀ ਸਮਾਜ ਦਾ, ਉਹ ਨਹੀਂ ਹੋਇਆ, ਜਿਹਦੇ ਕਰਕੇ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ।
ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਦੇਸ਼ ਦੀ ਕਾਨੂੰਨ ਵਿਵਸਥਾ ਤਾਂ ਹੀ ਹਮੇਸ਼ਾ ਤੋਂ ਤਕੜੇ ਦਾ ਪੱਖ ਪੂਰਦੀ ਆਈ ਹੈਗੀ, ਠੀਕ ਹੈ ਜੀ। ਜੇ ਇੱਥੇ ਇਸ ਤਰ੍ਹਾਂ ਦੀਆਂ ਕਹਾਵਤਾਂ ਪ੍ਰਚਲਿਤ ਹੋਈਆਂ ਕਿ ਮੈਂ ਪੱਚੀ ਮੁਰੱਬਿਆਂ ਵਾਲੀ ਕਚਹਿਰੀ ਵਿੱਚ ਮਿਲੇ ਕੁਰਸੀ, ਤਾਂ ਉਹ ਇਸ ਕਰਕੇ ਹੈ ਕਿਉਂਕਿ ਜਿਹੜਾ ਤਕੜਾ, ਜੇ ਦਸ ਕਿੱਲੇ ਵਾਲੇ ਦਾ ਪੰਜ ਕਿੱਲੇ ਵਾਲੇ ਨਾਲ ਰੌਲਾ ਤਾਂ ਦਸ ਕਿੱਲੇ ਵਾਲੇ ਦੀ ਸੁਣਦੇ, ਜੇ ਪੰਜਾਂ ਕਿੱਲੇ ਵਾਲੇ ਦਾ ਬੇਜ਼ਮੀਨੇ ਨਾਲ ਰੌਲਾ ਤਾਂ ਉਹ ਜਿਹੜੀ ਪੰਜਾਂ ਕਿੱਲੇ ਵਾਲੇ ਦੀ ਸੁਣੀ ਜਾਂਦੀ ਆ। ਤਕੜੇ ਦੀ ਇੱਥੇ ਸੁਣਵਾਈ ਆ, ਮਾੜੇ ਦੀ ਇੱਥੇ ਕੋਈ ਸੁਣਵਾਈ ਨਹੀਂ। ਅੱਜ ਦੇਸ਼ ਪੱਧਰੀ ਪ੍ਰੋਟੈਸਟ ਹੋ ਰਿਹਾ ਇਸ ਮਾਮਲੇ ਦੇ ਉੱਤੇ, ਪਰ ਕਿਉਂਕਿ ਉਹ ਬੰਦਿਆਂ ਦੀ ਕਿਤੇ ਨਾ ਕਿਤੇ ਪਹੁੰਚ ਆ, ਠੀਕ ਆ, ਕਿਤੇ ਨਾ ਕਿਤੇ ਉਹ ਇਹਨਾਂ ਦੇ ਡਿਪਾਰਟਮੈਂਟ ਦੇ ਬੰਦੇ ਆ, ਜਿਹੜਾ ਉਹ ਸੰਜੇ ਫੜਿਆ ਗਿਆ ਹੈਗਾ, ਉਹ ਇਹਨਾਂ ਦਾ ਪੁਲਿਸ ਵਾਲਿਆਂ ਦਾ ਹੀ ਬੰਦਾ ਹੈਗਾ ਹੈਗਾ ਤਾਂ ਉਸ ਕਰਕੇ ਉਹ ਘਟਨਾਵਾਂ ਨੂੰ ਦਬਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਲਗਾਤਾਰ ਕਰ ਰਹੀ ਆ, ਇਹ ਪ੍ਰਸ਼ਾਸਨ ਹੀ ਕਰ ਰਿਹਾ। ਪਹਿਲਾਂ ਪੁਲਿਸ ਕਰ ਰਹੀ ਸੀ, ਕਾਨੂੰਨ ਵਿਵਸਥਾ ਦੇ ਹੱਥ 'ਚ ਸੀਗਾ ਇਹ ਸਾਰਾ ਕੁਝ, ਉਹ ਨਹੀਂ ਕਰ ਪਾਏ, ਫਿਰ ਸੀਬੀਆਈ ਨੂੰ ਸੌਂਪਤਾ। ਹੁਣ ਸੀਬੀਆਈ ਦੇ ਘਰ ਇਹ ਵੀ ਦੇਖ ਲਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਚਾਹੁੰਦੇ ਹਾਂ ਸੁਪਰੀਮ ਕੋਰਟ ਇਹਦੇ ਤੇ ਕੋਈ ਦਖਲ ਦੇਵੇ, ਉਹ ਸਿਟਿੰਗ ਜੱਜ ਤੋਂ ਕੁਝ ਕਰਵਾਇਆ ਜਾਵੇ।
ਹਾਂਜੀ, ਹੋਰ ਵੀ ਸਾਡੇ ਨਾਲ ਕੁਝ ਸਟੂਡੈਂਟ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਮੈਂ ਪੰਜਾਬ ਸਟੂਡੈਂਟ ਯੂਨੀਅਨ ਦੀ ਮੈਂਬਰ ਪਾਇਲ ਅਰੋੜਾ। ਤੁਸੀਂ ਹੁਣੇ ਜਿਵੇਂ ਗੱਲ ਕੀਤੀ ਇੰਡੀਆ ਇੰਡੀਆ ਇੰਡੀਪੈਂਡੈਂਸ, ਤੁਹਾਨੂੰ ਲੱਗਦਾ ਵੀ ਜਿੱਥੇ ਕੁੜੀ ਨਾਲ ਕੰਮ ਕਰਦੀ ਵਰਕਿੰਗ ਲੇਡੀ ਨਾਲ, ਉਹ ਛੱਤੀ ਘੰਟੇ ਵਿਚਾਰੀ ਕੰਮ ਕਰਕੇ ਆਈ, ਰੈਸਟ ਰੂਮ 'ਚ ਜਾ ਕੇ ਰੈਸਟ ਕਰ ਰਹੀ ਹੈ, ਹੱਲੇ ਆਪਣਾ ਦੇਸ਼ ਇੰਡੀਪੈਂਡੈਂਟ ਆ, ਉਹਦੇ ਨਾਲ ਇੰਨੇ ਬੁਰੇ ਤਰੀਕੇ ਨਾਲ ਰੇਪ ਹੋਇਆ। ਇੱਕ ਪਾਸੇ ਆਪਾਂ ਵੂਮਨ ਇੰਪਾਵਰਮੈਂਟ ਦੀਆਂ ਗੱਲਾਂ ਕਰਦੇ ਆ, ਲੇਡੀ ਜੱਜ ਬਣ ਸਕਦੀ ਹੈ, ਲੇਡੀ ਪ੍ਰਿੰਸੀਪਲ ਬਣ ਸਕਦੀ ਹੈ, ਫਲਾਣਾ ਬਣ ਸਕਦੀ ਹੈ, ਢਿਮਕਾਣਾ ਬਣ ਸਕਦੀ ਹੈ, ਉਹ ਬਣੂਗੀ, ਉਹ ਬਾਹਰ ਜਾਊਗੀ। ਜੇ ਉਹਦੇ ਨਾਲ ਐਵੇਂ ਰੇਪ ਹੋਣਗੇ ਨਾ, ਇੱਕ ਟਾਈਮ ਕੁੜੀਆਂ ਘਰੋਂ ਬਾਹਰ ਨਿਕਲਣਾ ਬੰਦ ਕਰ ਦੇਣਗੀਆਂ। ਪਹਿਲੀ ਗੱਲ ਮੈਂ ਕਹਿਣਾ ਚਾਹੁੰਦੀ ਆ ਵੀ ਇੰਡੀਆ ਕੁੜੀਆਂ ਡਿਜ਼ਰਵ ਹੀ ਨਹੀਂ ਕਰਦਾ। ਇਹ ਦੇਸ਼ ਇੱਕ ਐਸਾ ਦੇਸ਼ ਹੈ ਜਿਹੜਾ ਕੁੜੀਆਂ ਡਿਜ਼ਰਵ ਹੀ ਨਹੀਂ ਕਰਦਾ, ਜਿੱਥੇ ਸਭ ਤੋਂ ਵੱਧ ਕੁੜੀਆਂ ਨਾਲ ਗਲਤ ਚੀਜ਼ਾਂ ਹੁੰਦੀਆਂ ਨੇ। ਰੇਪ ਵੀ ਜਿਵੇਂ ਬਾਈ ਨੇ ਕਿਹਾ ਵੀ ਰੇਪ ਨਾ ਤਾਂ ਇਹ ਕੋਈ ਪਹਿਲਾ ਤੇ ਨਾ ਕੋਈ ਇਹ ਆਖਰੀ ਹੈ, ਬਹੁਤ ਰੇਪ ਕੇਸ ਡੇਲੀ ਆਉਂਦੇ ਆ। ਕੁੜੀਆਂ ਕਿੱਥੇ ਇੰਡੀਪੈਂਡੈਂਸ ਹੈ? ਇੱਕ ਪਾਸੇ ਆਪਾਂ ਐਡੇ ਵੱਡੇ ਵੱਡੇ ਝੰਡੇ ਲਾ ਕੇ ਆਪਾਂ ਕਹਿ ਰਹੇ ਹਾਂ ਮੇਰਾ ਦੇਸ਼ ਆਜ਼ਾਦ ਹੈ, ਇੱਥੇ ਇਸਤਰੀਆਂ ਲਈ ਇਹ ਹੈ, ਇਸਤਰੀਆਂ, ਆਪਾਂ ਇੱਕ ਵਾਰ ਜੈਂਡਰ ਇਕੁਐਲਿਟੀ ਦੀਆਂ ਗੱਲਾਂ ਕਰਦੇ ਨੇ, ਕਿੱਥੇ ਜੈਂਡਰ ਇਕੁਐਲਿਟੀ ਹੈ?
ਬੇਟੇ, ਜੇ ਗੱਲ ਕਰੀਏ, ਦੇਖੋ ਦੇਸ਼ ਦੀਆਂ ਜਿਹੜੀਆਂ ਸਰਕਾਰਾਂ ਉਹ ਇਹ ਗੱਲ ਕਹਿੰਦੀਆਂ ਹੈਗੀਆਂ, ਬੇਟੀ ਬਚਾਓ ਤੇ ਬੇਟੀ ਪੜ੍ਹਾਓ, ਇਸ ਕੀ ਕਹਿਣਾ ਚਾਹੋਗੇ ਇਸ ਬਾਰੇ?
ਆ ਬੇਟੀਆਂ ਬਾ- ਹੁਣ ਬਹੁਤ ਚੰਗੀ ਤਰ੍ਹਾਂ ਡਾਕਟਰ ਨੂੰ ਬਚਾਇਆ ਗਿਆ ਹੈ, ਹਾਲੇ ਤੱਕ ਹਫਤਾ ਹੋ ਗਿਆ ਡਾਕਟਰ ਦੇ। ਮੈਂ ਕਹਿੰਦੀ ਆ ਵੀ ਕੁਛ ਜੇ ਸੀਬੀਆਈ ਹੈ, ਇੰਨੀਆਂ ਆਰਟੀਫਿਸ਼ੀਅਲ ਇੰਟੈਲੀਜੈਂਸੀ ਹੈ ਤਾਂ ਬਚਾਓ ਬੇਟੀ ਨੂੰ। ਕਿਉਂ ਤੁਸੀਂ ਹਫਤੇ ਦਾ ਟਾਈਮ ਲਾਈ ਜਾਂਦੇ ਹੋ? ਆਪਣੇ ਕੋਲ ਇੰਨੀ ਟੈਕਨੋਲੋਜੀ ਹੈ ਤਾਂ ਇੱਥੇ ਯੂਜ਼ ਕਰੋ ਟੈਕਨੋਲੋਜੀ। ਜੇ ਕੁੜੀਆਂ ਜੇ ਬਾਹਰ ਸੇਫ ਹੀ ਨਹੀਂ ਹੋਣਗੀਆਂ, ਉਹ ਕਿਵੇਂ ਇੰਡੀਪੈਂਡੈਂਟ ਹੋਣਗੀਆਂ? ਤਾਂ ਕਿਵੇਂ ਤਾਂ ਪਹਿਲੀ ਗੱਲ ਮੈਂ ਜਿਵੇਂ ਕਿਹਾ ਵੀ ਇੰਡੀਆ ਕੁੜੀਆਂ ਡਿਜ਼ਰਵ ਨਹੀਂ ਕਰਦਾ। ਜੇ ਆਉਣ ਵਾਲੇ ਟਾਈਮ 'ਚ ਕੁੜੀਆਂ ਹੋਣਗੀਆਂ ਤਾਂ ਤੁਸੀਂ ਕੁੜੀਆਂ ਬਚਾਓਗੇ ਨਾ। ਜੇ ਐਵੇਂ ਰੇਪ ਕੇਸ ਚੱਲਦੇ ਰਹੇ ਤਾਂ ਇੱਕ ਟਾਈਮ ਇਹੋ ਜਿਹਾ ਆਊਗਾ ਵੀ ਕੁੜੀਆਂ ਹੋਣਗੀਆਂ ਹੀ ਨਹੀਂ। ਜਿਹੜੇ ਕਪਲਸ ਨੇ ਉਹ ਡਰਨਗੇ ਕਿ ਸਾਡੇ ਕੁੜੀਆਂ ਹੋਣ ਹੀ ਨਾ, ਸਾਡੇ ਬੇਬੀ ਗਰਲ ਹੋਵੇ ਹੀ ਨਾ। ਇਹ ਟਾਈਮ ਆ ਜਾਊਗਾ। ਇਹ ਹੱਥ ਜੋੜ ਕੇ ਸਰਕਾਰਾਂ ਨੂੰ ਬੇਨਤੀ ਹੈ ਕਿ ਤੁਸੀਂ ਕੁੜੀਆਂ ਦੇ ਹੱਕ ਵਿੱਚ ਖੜੋ। ਜੇ ਕੁੜੀਆਂ ਨਾਲ ਐਵੇਂ ਰੇਪ ਹੁੰਦੇ ਰਹੇ, ਗਲਤ ਗੱਲਾਂ ਹੁੰਦੀ ਰਹੀਆਂ, ਤਾਂ ਕੁੜੀਆਂ ਦਾ ਜੀਣਾ ਹਰਾਮ ਹੋ ਜਾਊਗਾ। ਕੁੜੀਆਂ ਦੀ ਐਜੂਕੇਸ਼ਨ, ਇੰਪਾਵਰਮੈਂਟ ਕਿੱਥੇ ਕੰਮ ਨਹੀਂ ਆਉਣੀ ਫਿਰ।
ਕੀ ਲੱਗਦਾ ਹੈ ਮ੍ਰਿਤਕ ਡਾਕਟਰ ਨੂੰ ਇਨਸਾਫ ਜਲਦ ਮਿਲੇਗਾ?
ਇਨਸਾਫ ਨਾ ਮਿਲਿਆ ਤਾਂ ਪੂਰੇ ਭਾਰਤ ਭਰ ਦੇ ਸਟੂਡੈਂਟ, ਸਾਰੇ ਸਾਰਾ ਭਾਰਤ, ਸਟੂਡੈਂਟ ਨਹੀਂ ਮੈਂ ਕਹਿ ਸਕਦੀ, ਸਾਰਾ ਭਾਰਤ ਡਾਕਟਰ ਨਾਲ ਹੈ। ਜੇ ਸਰਕਾਰਾਂ ਆਪਣਾ ਜ਼ੋਰ ਦਿਖਾਣਾ ਜਾਣਦੀਆਂ ਤਾਂ ਆਮ ਪਬਲਿਕ ਵੀ ਆਪਣਾ ਜ਼ੋਰ ਦਿਖਾਣਾ ਜਾਣਦੀ ਆ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਟੂਡੈਂਟ ਸਾਡੇ ਨਾਲ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਹਾਂਜੀ ਬੇਟੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਜਸਲੀਨ ਜੀਆ।
ਬੇਟੇ, ਅੱਜ ਪ੍ਰੋਟੈਸਟ ਕੀਤਾ ਗਿਆ ਤੁਹਾਡੇ ਵੱਲੋਂ। ਦੇਖੋ, ਇੱਕ ਸ਼ਰਮਸਾਰ ਜਿਹੜੀ ਘਟਨਾ ਵਾਪਰਦੀ ਹੈ ਕੋਲਕਾਤਾ 'ਚ, ਇੱਕ ਟ੍ਰੇਨੀ ਡਾਕਟਰ ਦੀ ਜਿਹੜੀ ਹੱਤਿਆ ਕਰ ਦਿੱਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਅ, ਬਹੁਤ ਮਾੜਾ ਹੋਇਆ ਜਦੋਂ ਸੁਣਿਆ ਕਿ ਕੋਲਕਾਤਾ ਵਿੱਚ ਇੱਕ ਕੁੜੀ ਨਾਲ ਰੇਪ ਹੋ ਗਿਆ। ਉਹਦੇ ਮਾਪਿਓ ਤੇ ਕੀ ਬੀਤੀ ਹੋਊਗੀ, ਉਹਨਾਂ ਦੇ ਮਦਰ ਤੇ ਫਾਦਰ ਨੂੰ ਹੀ ਜਾਂ ਪਤਾ ਹੋਣਾ ਜ਼ਿਆਦਾ, ਕਿਉਂਕਿ ਉਹਨਾਂ ਦੇ ਉਹਨਾਂ ਨੇ ਆਪਦੀ ਬੇਟੀ ਖੋਤੀ ਹੈ ਨਾ। ਇੱਕ ਪਾਸੇ ਉਹ ਕਹਿੰਦੇ ਕਿ ਜਿਹੜਾ ਡਾਕਟਰ ਹੁੰਦਾ ਉਹ ਇੱਕ ਗੋਡ ਦੀ ਤਰ੍ਹਾਂ ਹੁੰਦੇ ਆ, ਕਿਉਂਕਿ ਉਹ ਆਪਾਂ ਨੂੰ ਬਚਾਉਂਦੇ ਆ, ਮਤਲਬ ਆਪਣੀ ਡੈਥ ਤੋਂ ਵੀ, ਆਪਣੀ ਮੌਤ ਨਾ ਹੋਵੇ। ਸਭ ਨੂੰ ਉਹਨਾਂ ਦੇ ਜ਼ਿਆਦਾ ਟਰਸਟ ਹੁੰਦਾ ਕਿ ਹਾਂ, ਸੈਕੰਡ ਆਪਸ਼ਨ ਇਹੀ ਹੈ ਕਿ ਇਹੀ ਸਾਡੇ ਬੱਚੇ ਨੂੰ ਬਿਮਾਰ ਹੈ ਤਾਂ ਬਚਾ ਸਕਦੇ ਆ, ਠੀਕ ਹੈ। ਪਰ ਉਹ ਕੁੜੀ ਜਿਹੜੀ ਹੈਗੀ ਹੈ, ਉਹਨੂੰ ਉਹ ਲੋਕਾਂ ਦੀਆਂ ਜਾਨਾਂ ਬਚਾਉਂਦੀ ਸੀ, ਬਟ ਉਹ ਕੁੜੀ ਆਪਦੀ ਜਾਨ ਨਹੀਂ ਬਚਾ ਸਕੀ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਕੁੜੀ ਨਾਲ ਬਹੁਤ ਜ਼ਿਆਦਾ ਗਲਤ ਹੋਇਆ, ਇਸ ਕਰਕੇ ਸ- ਸਾਡੇ ਕਾਲਜ ਵੱਲੋਂ, ਰਜਿੰਦਰਾ ਕਾਲਜ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਸਟੂਡੈਂਟ ਮੌਜੂਦ ਨੇ, ਕਰਦੇ ਆ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਸਾਗਰ ਹੈ ਜੀ।
ਸਾਗਰ ਜੀ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਜਿਹੜੀ ਕਲਕੱਤਾ 'ਚ ਇੱਕ ਸ਼ਰਮਸਾਰ ਘਟਨਾ ਵਾਪਰਦੀ ਹੈ, ਇੱਕ ਟ੍ਰੇਨੀ ਲੇਡੀਜ਼ ਡਾਕਟਰ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਕੀ ਕਹਿਣਾ ਚਾਹੋਗੇ?
ਸਰ, ਸਭ ਤੋਂ ਮਤਲਬ ਕਿ ਮਾੜਾ ਕਹਿ ਸਕਦੇ ਵੀ ਗੱਲ ਕੀਤੀ ਗਈ ਹੈ, ਹਨਾ। ਇਸ ਤੋਂ ਬਾਅਦ ਕੀ ਹੋ ਸਕਦਾ ਜੀ ਵੀ ਸੋਚ ਕੇ ਵੀ ਨਾ ਦਿਲ ਕੰਬ ਕੰਬ ਜਾਂਦਾ ਆਪਣਾ ਬੰਦੇ ਦਾ, ਵੀ ਵਿਚਾਰੀ ਦੇ ਨਾਲ ਉਹਨਾਂ ਨੇ ਹੱਡੀਆਂ ਤੱਕ ਤੋੜਤੀਆਂ, ਵੀ ਕਿੰਨਾ ਗਲਤ ਹੈ ਇਹ। ਸਪੈਸ਼ਲੀ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ, ਸਰਕਾਰ ਇਸ ਗੱਲ ਤੇ ਕੋਈ ਨਾ ਕੋਈ ਕਦਮ ਚੁੱਕੇ ਤੇ ਕੋਲਕਾਤਾ ਵਾਲਿਆਂ ਨੂੰ ਵੀ ਤੁਸੀਂ ਪ੍ਰੋਟੈਸਟ ਕਰੋ, ਅਸੀਂ ਸਾਰਾ ਦੇਸ਼ ਤੁਹਾਡੇ ਨਾਲ ਆ, ਫਾਂਸੀ ਦਵਾ ਕੇ ਹਟੋ ਬੰਦੇ ਨੂੰ ਉਹਨਾਂ ਨੂੰ।
ਬਾਈ ਜੀ, ਇੱਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹੜੀ ਟ੍ਰੇਨੀ ਡਾਕਟਰ ਸੀ ਜਿਨ੍ਹਾਂ ਦੀ ਹੱਤਿਆ ਕਰ ਦਿੱਤੀ ਹੈ, ਉਹ ਕੋਈ ਸਕੈਂਡਲ ਉਜਾਗਰ ਕਰਨਾ ਚਾਹੁੰਦੇ ਸੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਹੈਗਾ ਹੈਗਾ ਜਾਂਚ ਦਾ ਮਸਲਾ ਹੈ ਨਾ ਜੀ। ਇਹ ਤੇ ਬਹੁਤ ਸਾਰੇ ਰੂਮਰ ਜਿਹੜੇ ਹੈਗੇ ਉਹ ਘੁੰਮ ਰਹੇ ਆ, ਬਹੁਤ ਸਾਰੀਆਂ ਅਫਵਾਹਾਂ ਘੁੰਮ ਰਹੀਆਂ ਹੈਗੀਆਂ ਹੈਗੀਆਂ ਹਨਾ। ਅੱਜ ਪੋਸਟਮਾਰਟਮ ਦੀ ਰਿਪੋਰਟ ਆਈ ਹੈ ਲੜਕੀ ਦੀ, ਤਾਂ ਇੱਕ ਇਹ ਅਫਵਾਹ ਸੀ ਕਿ ਉਹਦਾ ਪੈਲਵਿਕ ਤੋੜ ਦਿੱਤਾ ਗਿਆ ਹਨਾ, ਤੇ ਇਹ ਅਫਵਾਹ ਵੀ ਜਿਹੜੀ ਆ ਉਹ ਗਲਤ ਸਾਬਤ ਹੋ ਗਈ ਹੈਗੀ ਹਨਾ। ਤਾਂ ਕਈ ਚੀਜ਼ਾਂ ਜਿਹੜੀਆਂ ਬੇਵਜ੍ਹਾ ਫੈਲਾਈਆਂ ਜਾ ਰਹੀਆਂ ਹੈਗੀਆਂ, ਤਾਂ ਅਸੀਂ ਤਾਂ ਇਹ ਤੇ ਇਹ ਕਹਿੰਦੇ ਕਿ ਜਾਂਚ ਹੋਵੇ।
ਕੀ ਲੱਗਦਾ ਹੈ ਜਲਦ ਇਨਸਾਫ ਮਿਲੇਗਾ ਮ੍ਰਿਤਕ ਡਾਕਟਰ ਨੂੰ?
ਦੇਖੋ, ਇਨਸਾਫ ਦੇਣਾ ਤਾਂ ਨਹੀਂ ਹੁੰਦਾ ਉਹਨਾਂ ਨੇ, ਨਹੀਂ, ਉਹਨਾਂ ਦੀ ਇੱਛਾ ਨਹੀਂ ਹੁੰਦੀ ਇਨਸਾਫ ਦੇਣ ਦੀ, ਇਹ ਤਾਂ ਲੋਕਾਂ ਨੂੰ ਲੜ ਕੇ ਲੈਣਾ ਪੈਂਦਾ ਹੈਗਾ। ਤੁਸੀਂ ਦੇਖੋ, ਆਜ਼ਾਦੀ ਕਹਿ ਕਹਿ ਕੇ ਇਹਨਾਂ ਨੇ ਅਠੱਤਰ ਸਾਲ ਟਪਾ ਤੇ, ਪਰ ਅੱਜ ਤੱਕ ਇਹਨਾਂ ਨੇ ਕਿਸੇ ਵੀ ਮਸਲੇ ਦੇ ਉੱਤੇ ਲੋਕਾਂ ਨੂੰ ਆਪ ਦੀ ਆਪ ਇਨਸਾਫ ਨਹੀਂ ਦਿੱਤਾ ਹੈਗਾ ਹਨਾ। ਤਾਂ ਇਹ ਚੁਰਾਸੀ ਚ ਜੋ ਕੁਝ ਵਾਪਰਿਆ ਹਨਾ, ਔਰਤਾਂ ਦੀ ਬੇਪੱਤੀ ਹੋਈ ਕਿੰਨੀ, ਤਾਂ ਉਹਦੇ ਤੇ ਅੱਜ ਤੱਕ ਇਨਸਾਫ ਨਹੀਂ ਮਿਲਿਆ ਹੈਗਾ ਹੈਗਾ ਹਨਾ। ਕਠੂਆ ਕਾ ਕੇਸ ਦੇ ਜਿਹੜੇ ਦੋਸ਼ੀ ਆ, ਉਹਨਾਂ ਤੇ ਅੱਜ ਤੱਕ ਟ੍ਰਾਇਲ ਚੱਲ ਰਹੇ ਹੈਗੇ ਹੈਗੇ ਤਾਂ ਉਹ ਉਹ ਸਾਰਾ ਜਿਹੜਾ ਹੈਗਾ ਹੈਗਾ ਅੱਜ ਤੱਕ ਨਹੀਂ ਹੋਇਆ ਹੈਗਾ। ਇਨਸਾਫ ਜਿਹੜਾ ਹੈਗਾ ਉਹ ਲੜ ਕੇ ਲੈਣਾ ਪੈਂਦਾ।
ਕੀ ਸਟੂਡੈਂਟ ਯੂਨੀਅਨ ਵੱਲੋਂ ਜੇ ਜਲਦ ਇਨਸਾਫ ਨਹੀਂ ਮਿਲਦਾ ਤਾਂ ਅਗਲਾ ਕਦਮ ਕੀ ਹੋਣ ਵਾਲਾ ਹੈ?
ਦੇਖੋ, ਅਸੀਂ ਇਸ ਸੰਘਰਸ਼ ਦੀ ਸਪੋਰਟ 'ਚ ਨਹੀਂ ਹੈਗੇ ਕਿ ਇਕੱਲੀ ਸਪੋਰਟ 'ਚ ਹਾਂ। ਅਸੀਂ ਇਹ ਮੰਨਦੇ ਹਾਂ ਕਿ ਇਹ ਸਾਡਾ ਸੰਘਰਸ਼ ਹੈਗਾ ਹੈਗਾ, ਕਿਉਂਕਿ ਇਹ ਪੂਰੀਆਂ ਪੂਰੇ ਪੂਰੇ ਦੀਆਂ ਪੂਰੀਆਂ ਸਮਾਜ ਦੀਆਂ ਜਿੰਨੀਆਂ ਲੜਕੀਆਂ ਨੇ ਹਨਾ, ਨਾ ਸਿਰਫ ਲੜਕੀਆਂ ਦਾ ਬਲਕਿ ਪੂਰੇ ਸਮਾਜ ਦਾ ਇਸ਼ੂ ਹੈਗਾ। ਜੇ ਅੱਜ ਮੈਂ ਚਾਹੁੰਦਾ ਕਿ ਮੇਰੀ ਭੈਣ ਜਦੋਂ ਅਹ, ਘਰੋਂ ਬਾਹਰ ਜਾਵੇ, ਉਹ ਸੁਰੱਖਿਅਤ ਮਹਿਸੂਸ ਕਰੇ, ਉਹਨੂੰ ਇਹ ਨਾ ਹੋਵੇ ਕਿ ਮੈਨੂੰ ਕੋਈ ਛੇੜੂਗਾ, ਜਾਂ ਉਹ ਮੈਨੂੰ ਇਹ ਡਰ ਨਾ ਹੋਵੇ ਕਿ ਮੇਰੀ ਭੈਣ ਨਾਲ ਕੋਈ ਅਣਸੁਖਾਵੀਂ ਘਟਨਾ ਵਾਪਰੂਗੀ, ਤਾਂ ਮੈਂ ਇਹ ਚਾਹੂੰਗਾ ਕਿ ਪੂਰਾ ਸਮਾਜ ਇਸ ਤਰ੍ਹਾਂ ਦਾ ਹੋਵੇ ਜਿੱਥੇ ਔਰਤਾਂ ਨਾਲ ਇਦਾਂ ਦੀਆਂ ਘਟਨਾਵਾਂ ਨਾ ਵਾਪਰਨ। ਤਾਂ ਪੂਰੇ ਸਮਾਜ ਦਾ ਜਿਹੜਾ ਮਸਲਾ ਹੈਗਾ, ਨਾ ਸਿਰਫ ਔਰਤਾਂ ਦਾ, ਨਾ ਸਿਰਫ ਇਕੱਲੇ ਡਾਕਟਰਾਂ ਦਾ।
ਇਹ ਸੀ ਪੰਜਾਬ ਸਟੂਡੈਂਟ ਯੂਨੀਅਨ ਦੇ ਆਗੂ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਮ੍ਰਿਤਕ ਲੇਡੀਜ਼ ਡਾਕਟਰ ਨੂੰ ਇਨਸਾਫ ਨਹੀਂ ਮਿਲਦਾ, ਉਹਨੇ ਤੱਕ ਪੰਜਾਬ ਸਟੂਡੈਂਟ ਯੂਨੀਅਨ ਵੱਲੋਂ ਜਿਹੜਾ ਸੰਘਰਸ਼ ਜਾਰੀ ਰਹੇਗਾ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, dainiksavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।